ਹਾਲ ਹੀ ਵਿੱਚ ਮੰਡੀ ਤਖਰ ਦੇ ਵਿਆਹ ਤੋਂ ਕੁਝ ਅਣਸੀਹਣ ਵੀਡੀਓਜ਼ ਸਾਹਮਣੇ ਆਈਆਂ ਨੇ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਮੰਡੀ ਤਖਰ ਦੇ ਹਸਬੰਡ ਬਰਾਤ ਲਈ ਆਪਣੇ ਘਰ ਤੋਂ ਨਿਕਲ ਚੁੱਕੇ ਨੇ ਅਤੇ ਦੂਸਰੀ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦੀ ਐਂਟਰੀ ਹੁੰਦੀ ਹੈ ਉhti ਜੇਕਰ ਆਪਾਂ ਗੱਲ ਕਰੀਏ ਨੈਕਸਟ ਵੀਡੀਓ ਦੀ ਤਾਂ ਇਹ ਵੀਡੀਓ ਉਹਨਾਂ ਦੀ ਵਿਦਾਈਗੀ ਦੀ ਹੈ ਜਿੱਥੇ ਮੰਡੀ ਤਖਰ ਆਪਣੇ ਰਸਮਾਂ ਰਿਵਾਜ ਕਰਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਉਸਨੇ ਖੁਸ਼ੀ-ਖੁਸ਼ੀ ਸੱਭ ਤੋਂ ਵਿਦਾਈਗੀ ਲਈ ਜੇਕਰ ਆਪਾਂ ਗੱਲ ਕਰੀਏ ਨੈਕਸਟ ਵੀਡੀਓ ਦੀ ਤਾ ਇਥੇ ਮੰਡੀ ਤਖਰ ਆਪਣੇ ਸਾਰੇ ਘਰ ਪਹੁੰਚ ਚੁੱਕੀ ਹੈ ਤੇ ਉਹਨਾਂ ਦੀ ਸੱਸ ਸ਼ੇਖਰ ਕੌਸ਼ਲ ਅਤੇ ਮੰਡੀ ਤਖਰ ਤੋਂ ਪਾਣੀ ਵਾਰਨ ਦੀ ਰਸਮ ਅਦਾ ਕਰ ਰਹੀ ਹੈ। ਇਸ ਮੌਕੇ ਤੇ ਮੰਡੀ ਤਖਰ ਦੇ ਹਸਬੰਡ ਆਪਣੀ ਮਾਤਾ ਜੀ ਨਾਲ ਮਜ਼ਾਕ ਕਰਦੇ ਹੋਏ ਵੀ ਦਿਖਾਈ ਦਿੱਤੇ ਅਤੇ ਉੱਥੇ ਹੀ ਮੰਡੀ ਤਖਰ ਨੀਵੀਂ ਪਾ ਕੇ ਖੜੀ ਹੋਈ ਹੈ। ਇੰਨਾ ਹੀ ਨਹੀਂ ਇਸ ਤੋਂ ਇਲਾਵਾ ਉਹਨਾਂ ਦੀ ਫੇਰਿਆਂ ਵਾਲੇ ਦਿਨ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਜੋ ਤੁਸੀਂ ਸਕਰੀਨ ਤੇ ਚੱਲਦੀ ਵੇਖ ਰਹੇ ਹੋ। ਪਹਿਲ ਮੰਡੀ ਤਖਰ ਦਾ ਵਿਆਹ ਪੂਰੀ ਧੂਮ-ਧਾਮ ਦੇ ਨਾਲ ਹੋਇਆ ਜਿੱਥੇ ਉਸਨੇ ਪਹਿਲਾਂ ਸਿੱਖ ਧਰਮ ਵਿੱਚ ਵਿਆਹ ਕਰਵਾਇਆ ਉੱਥੇ ਹੀ ਫਿਰ Hindu ਮੇਂ ਵਿੱਚ ਫੇਰੇ ਲਏ ਅਤੇ ਹਾਲੇ ਤੱਕ ਉਹਨਾਂ ਦੇ ਪੋਸਟ ਵੈਡਿੰਗ ਫੰਕਸ਼ਨਸ ਚੱਲ ਰਹੇ ਨੇ। ਬਾਕੀ ਤੁਹਾਨੂੰ ਇਹ ਕਪਲ ਕਿਸ ਤਰ੍ਹਾਂ ਦਾ ਲੱਗਿਆ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ ਐਂਡ ਨਾਲ ਹੀ ਇਹਨਾਂ ਨੂੰ ਵਧਾਈਆਂ ਦੇਣੀਆਂ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।